ਧੰਨ ਸਤਿਗੁਰ ਸੱਚੇ ਪਾਤਸ਼ਾਹ ਜੀ। ਭਗਵਾਨ ਸਿੰਘ ਅੜਬੰਗੀ, ਸਾਖੀ ਭਾਗ ਪਹਿਲਾ। ਖਿਜ਼ਾਂ ਦੇ ਦਿਨ ਪੁੰਨੇ, ਸਿਸਰ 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 ਖਿਸਕ ਗਈ ਬਸੰਤ ਆਇਆ। ਫੁੱਲ ਟਹਿਕੇ, ਪੰਖੀ ਚਹਿਚਹਾ ਉੱਠੇ, ਕਲੀਆਂ ਖਿਲ ਪਈਆਂ, ਗੁੰਚੇ ਹੱਸੇ, ਨਰਗਸ ਹੰਸੂ ਹੰਸੂ ਕਰਦਿਆਂ ਮਲਕੜੇ ਜਿਹੇ ਪਰ ਡਾਢੇ ਨਾਜ਼ ਵਿੱਚ ਪਲਕਾਂ ਪੁੱਟੀਆਂ। ਮੱਦ ਮਸਤ ਤੇ ਸ਼ਰਮੀਲੀ ਅੱਖ ਖੋਲ੍ਹ ਪਿਆਰੇ ਭੰਵਰ ਵੱਲ ਡਿੱਠਾ। ਡਿੱਠਾ ਕੀ ਸੂ, ਵਿਚਾਰੇ ਨੂੰ ਘਾਇਲ ਕਰ ਸੁੱਟਿਆ। ਦੀਵਾਨਾ ਭੰਵਰ ਪ੍ਰੀਤਮ ਦੀ ਲਟਕਦੀ ਅਦਾ 'ਤੇ ਮਰ ਮਿਟਣ ਵਾਲਾ ਭੰਵਰ ਬੇਹਬਲ ਹੋ ਗਿਆ। ਮਸਾਂ ਮਸਾਂ ਜੀਅ ਕਰੜਾ ਕਰ ਪ੍ਰੀਤਮ ਦੇ ਸੌਂਦਰਯ ਦੀ ਪਰਕਰਮਾ ਕਰਦਾ ਹੋਇਆ ਗੁਣਗੁਣਾ ਜੁਦਾਈ ਦੇ ਦੁੱਖ ਦੱਸਣ ਲੱਗਾ। ਬਾਗਾਂ ਬਾਗਾਂ ਵਿੱਚ ਬਹਾਰ ਹੋਈ, ਪੰਛੀ ਖੁਸ਼ੀ ਦੇ ਗੀਤ ਗਾਣ ਲੱਗੇ। ਅੱਜ ਬੁਲਬੁਲ ਨੂੰ ਕੌਣ ਪੁੱਛੇ, ਫੁੱਲੀ ਜਾਮੇ ਵਿੱਚ ਨਹੀਂ ਮਿਆਉਂਦੀ। ਸੁੱਖਾਂ ਸੁੱਖਦਿਆਂ, ਸ਼ਗਨ ਮਨਾਉਂਦਿਆਂ, ਔਂਸੀਆਂ ਪਾਉਂਦਿਆਂ ਵਿਚਾਰੀ ਦੀ ਮੁਰਾਦ ਵਰ ਆਈ। ਅੰਬ ਦੀ ਮੰਜਰੀ 'ਤੇ ਬੈਠ ਲੱਗੀ ਖੁਸ਼ੀ ਦੇ ਸੋਹਲੇ ਗਾਣ। ਬਾਗਾਂ ਵਿੱਚ ਅਜਬ ਬਹਾਰ ਹੈ। ਰੰਗ ਬਿਰੰਗੇ ਮਨੋਹਰ ਪੁਸ਼ਪ ਭਿੰਨ ਭਿੰਨ ਰੂਪ ਧਾਰਨ ਕਰੀ ਖਲੇ ਸੋਭਾ ਦੇ ਰਹੇ ਹਨ। ਮੰਦ ਮੰਦ ਸੁਗੰਧਤ ਸੀਤਲ ਵਾਯੂ ਅਠਖੋਲੀਆਂ ਕਰਦੀ ਹੋਈ ਰੁਮਕਦੀ ਚੱਲ ਰਹੀ ਹੈ। ਖੇਤਾਂ ਵੱਲ ਤੱਕੀਏ ਤਾਂ ਵਿਚਿੱਤਰ ਦ੍ਰਿਸ਼ ਦ੍ਰਿਸ਼ਟੀਗੋਚਰ ਹੋ ਰਿਹਾ ਹੈ। ਇੰਨੀਂ ਦਿਨੀਂ ਸਰ੍ਹੋਂ ਦੇ ਬਸੰਤੀ ਫੁੱਲਾਂ ਦੀ ਸੋਭਾ ਇੰਜ ਭਾਸਦੀ ਸੀ ਜਿਵੇਂ ਧਰਤੀ ਰੂਪ ਨਵ-ਯੌਵਨ ਨਾਇਕਾ ਢੇਰ ਚਿਰ ਵਿਛੋੜੇ ਦਾ ਦੁੱਖ ਝੱਲ ਪਤੀ ਆਗਮਨ ਦੀ ਖੁਸ਼ੀ ਭਰੀ ਸੋਏ ਸੁਣ ਖੁਸ਼ੀ ਮਨਾਈ ਹੋਈ ਬਸੰਤੀ ਬਾਣਾ ਪਹਿਨ ਸਵਾਗਤ ਕਰਦਿਆਂ ਹੋਇਆਂ ਜਿਉ ਆਇਆਂ ਨੂੰ ਆਖਣ ਲਈ ਉਚੇਚੀ ਵਾਟ ਤੱਕ ਰਹੀ ਹੈ। ਪ੍ਰਕਿਰਤੀ ਆਪਣੀ ਅਦਭੁਤ ਤੇ ਨਿਰਾਲੀ ਛਟਾ ਦਿਖਾ ਰਹੀ ਹੈ। ਬਨ, ਉਪਬਨ, ਲਤਾ, ਵੇਲ ਸਭ ਪ੍ਰਫੁੱਲਤ ਹੋ ਰਹੇ ਹਨ। ਜਿੱਧਰ ਨਜ਼ਰ ਮਾਰੋ, ਰਾਗ, ਰੰਗ, ਹਾਸ ਬਿਲਾਸ ਆਦਿ ਖੁਸ਼ੀ ਦੀ ਝਲਕ ਹੀ ਦਿਖਾਈ ਦਿੰਦੀ ਹੈ। ਪ੍ਰਾਕ੍ਰਿਤਿਕ ਸੁਹੱਪਣ ਸੁਹਣੱਪ ਦੇ ਰਸੀਏ ਬਾਗਾਂ ਵਿੱਚ ਡੇਰੇ ਲਾ ਬਸੰਤ ਉਤਸਵ ਮਨਾ ਰਹੇ ਹਨ। ਗੱਲ ਕੀ ਗੱਲ ਕੀ ਜਹਾਂ ਕਹਾਂ ਦੇਖੀਏ ਬਸੰਤ ਹੀ ਬਸੰਤ ਹੈ।